ਹਾਂ ਲਓ ਜੀ, ਇਹ ਆਪਾਂ ਕਰਿਆ ਸੀ ਵਿਦ ਮਟੀਰੀਅਲ ਕੰਮ। ਬਾਏ ਬਾਏ ਕਰ ਵੀ ਸਾਰਿਆਂ ਨੂੰ।
ਬਾਏ ਬਾਏ ਜੀ।
ਮਿਲਦੇ ਆ ਫਿਰ ਆਪਾਂ ਅਗਲੇ ਬਲੌਗ 'ਚ।
ਹਾਂਜੀ।
ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਸਾਡੇ RM Vlog ਦੇ ਵਿੱਚ। ਹੋਰ ਜੀ ਕਿਵੇਂ ਹੋ? ਸਾਡੇ ਦਿਨ ਦੀ ਸ਼ੁਰੂਆਤ ਹੋ ਰਹੀ ਹੈ ਜੀ ਪਿੰਡ ਰਾਮਿਆਣੇ ਤੋਂ। ਤੇ ਆਹ ਲਾਉਣਾ ਜੀ ਆਪਾਂ ਅੱਜ ਵਾਸ਼ਰੂਮ, ਚੱਕ ਦਾਂਗੇ ਫੱਟੇ ਦੀ ਵੀ ਅੱਜ, ਜਿਵੇਂ ਆਪਾਂ ਪਿਛਲੇ ਵਲੌਗ ਚੱਕਿਆ ਕਮਰੇ ਦੇ, ਤੇ ਇਹਦੇ ਵੀ ਚੱਕ ਦਾਂਗੇ। ਤਿਆਰੀ ਸਾਡੀ ਵਾਰੀ ਹੋਈ ਵੀ ਆ। ਤੇ ਇੱਥੇ ਆਪਾਂ ਸਾਰਾ ਇਹ ਜੀ ਵਿਦ ਮਟੀਰੀਅਲ ਕੰਮ ਕਰਿਆ, ਵਿੱਚ ਹੀ ਆਪਾਂ ਮਤਲਬ ਕਿ ਟਾਇਲ ਦੇ ਪੈਸੇ ਵਿੱਚ ਹੀ, ਲੇਬਰ, ਸਾਰਾ ਕੁਝ ਵਿੱਚ ਹੀ ਆ। ਤੇ ਇੱਧਰ ਵਿੱਕੀ ਸੰਦ ਜਿਹੜਾ ਆਪਣਾ ਸੰਭਾਲ ਰਿਹਾ। ਤੇ ਕਈ ਬੰਦੇ ਮੈਨੂੰ ਕਮੈਂਟ ਮਾਰਦੇ, ਕਹਿੰਦੇ ਬਾਈ ਤੁਸੀਂ ਕਿਹੜੇ ਵਲੌਗ ਨਾਲ ਆ, ਕਿਸ ਮੋਬਾਈਲ ਨਾਲ ਵਲੌਗ ਸ਼ੂਟ ਕਰਦੇ ਹੋ? ਇਹ ਤੁਹਾਨੂੰ ਦਿਖਾ ਦਈਏ ਜੀ, ਚੌਵੀ ਅਲਟਰਾ ਆਪਣਾ ਸੈਮਸੰਗ ਦਾ, ਅਸੀਂ ਇਹਦੇ ਨਾਲ ਵਲੌਗ ਸ਼ੂਟ ਕਰਦੇ ਹਾਂ। ਤੇ ਬਣੇ ਰਹੋ ਵਲੌਗ 'ਚ, ਫਿਰ ਆਪਾਂ ਮਿਲਦੇ ਹਾਂ ਜੀ। ਹੁਣ ਬਣਾਉਣ ਲੱਗੇ ਮਸਾਲਾ। ਆ ਵੇਖੀ ਫਿਰ ਕੱਲ੍ਹ ਵਾਲਾ ਫਿਰ ਮੋਲ ਕਿਵੇਂ ਰਿਹਾ?
ਕੱਲ ਵਾਲਾ ਜਮਾ ਓਕੇ ਸੀ ਬਈ।
ਓਕੇ ਸੀ ਨਾ? ਹੁਣ ਤੁਹਾਨੂੰ ਬਾਈ ਡੇਲੀ ਵਲੌਗ ਮਿਲਿਆ ਕਰਨਗੇ ਹਰ ਰੋਜ਼, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਠੀਕ ਹੈ? ਵਲੌਗ ਵੀ ਆਪਾਂ ਡੇਲੀ ਪਾਇਆ ਕਰਨੇ, ਠੀਕ ਹੈ ਵਿੱਕੀ? ਹਾਂ, ਕਿਹੜਾ ਜੀ ਅਸੀਂ ਪੰਜ ਦਿਨ ਦਾ ਵਲੌਗ ਦਾ ਚੈਲੰਜ ਲੈਂਦੇ ਆ ਵੀ ਪੰਜ ਦਿਨ ਅਸੀਂ ਲਗਾਤਾਰ ਪਾਉਣੇ ਆ, ਠੀਕ ਹੈ ਵਿੱਕੀ? ਆਹ ਕੀ ਵਿਖਾਈ ਜਾਂਦਾ ਉਹ ਆਹ? ਇਹ ਦੱਸੋ ਯਾਰ ਤੁਹਾਨੂੰ ਆਹ ਆਹ ਕੀ ਚੀਜ਼ ਆ, ਸਾਨੂੰ ਕਮੈਂਟ ਦੱਸਿਓ। ਵੈਸੇ ਅਸੀਂ ਇਹਨੂੰ ਐਂ ਵਿਖਾ ਨਹੀਂ ਸਕਦੇ ਹੁੰਦੇ, ਪਰ ਵਿਖਾ ਦਿੰਦੇ ਆ। ਤੇ ਵੀ ਆਹ ਦੱਸੋ ਵੀ ਇਹਨੂੰ ਕੀ ਕਹਿੰਦੇ ਆ ਕਮੈਂਟ 'ਚ ਸਾਨੂੰ। ਤੇ ਇੱਧਰ ਨਾਲ ਹੀ ਸਾਨੂੰ ਰੇਹੜੀ ਮਿਲ ਗਈ ਇੱਕ। ਐਂ ਦੇਖੋ ਬਈ ਘਰ ਨਾ ਯਾਨੀ ਕਿ ਵੀ ਤੇ ਕੋਈ ਨਹੀਂ ਰਹਿੰਦਾ, ਬਸ ਇਕੱਲੀ ਆਂਟੀ ਤੇ ਅੰਕਲ ਆ, ਤੇ ਸਾਰੇ ਬੰਦੇ ਬਾਹਰ ਗਏ ਆ, ਤੇ ਪਰਲੇ ਪਾਸੇ ਦਾ ਵਾੜਾ ਤੇ ਆਹ ਮਾਹੌਲ ਆ। ਆਹ ਵਿੱਕੀ ਦੀ ਰੇਹੜੀ।
ਕਿੰਨੇ ਬੰਦੇ?
ਪਾਲ ਦੋ ਪਾਲਾ, ਠੀਕ ਆ। ਚਲੋ ਰਲਾ ਕੇ ਮਸਾਲਾ ਫਿਰ ਟਾਇਲ ਲਾਉਣ ਲੱਗਦੇ ਆ, ਮਿਲਦੇ ਆ। ਲੈ ਵਿੱਕੀ ਨੂੰ ਚਾਹ ਦੇ ਨਾਲ ਮਿਲ ਗਏ ਲੱਡੂ। ਵੀ ਲੱਡੂ ਖੱਟੇ ਨੇ ਹੈ ਬਾਈ?
ਖੱਟੇ ਆ ਬਈ, ਰੰਗ ਤੇ ਖੱਟੇ ਆ।
ਰੰਗ ਵੀ ਨਹੀਂ ਖੱਟੇ। ਲਓ ਜੀ, ਆਹ ਅਸੀਂ ਕਰਤਾ ਸੀ ਵਾਸ਼ਰੂਮ ਸ਼ੁਰੂ। ਤੇ ਇਟਾਲੀਅਨ ਦੇ ਵਿੱਚ ਬਈ ਟਾਇਲ ਹੈ ਇਹ, ਆਹ ਵਾਲੀ ਇਟਾਲੀਅਨ ਲੁੱਕ ਆ ਜਮਾ। ਇਹ ਇਹ ਸਾਰਾ ਤੁਹਾਨੂੰ ਮੈਂ ਪਹਿਲਾਂ ਦੱਸਿਆ, ਮੈਂ ਵਿਦ ਮਟੀਰੀਅਲ ਆਪਣਾ ਕੰਮ ਚੱਲੀ ਜਾਂਦਾ, ਵਿੱਚ ਹੀ ਟਾਇਲ, ਵਿੱਚ ਹੀ ਸਾਰੀ ਲੇਬਰ, ਸੀਮੈਂਟ, ਸਭ ਕੁਝ। ਆਪਾਂ ਇਹਨੂੰ ਕੰਪਲੀਟ ਕਰਨ ਦਾ ਯਾਨੀ ਕਿ ਜੋ ਆਪਣੀ ਉਹਨਾਂ ਨਾਲ ਗੱਲ ਹੋਈ ਆ, ਇਹ ਸਾਰਾ ਆਪਾਂ ਕੰਪਲੀਟ ਕਰਨਾ ਜੀ ਇਹ। ਤੇ ਸਾਨੂੰ ਉਮੀਦ ਆ ਵੀ ਅਸੀਂ ਸ਼ਾਮ ਤੱਕ ਅੱਜ ਫਰਸ਼ ਲਾ ਕੇ ਜਾਵਾਂਗੇ, ਬਾਕੀ ਸਾਡੀ ਕੋਸ਼ਿਸ਼ ਆ ਤੇ ਪੱਕਾ ਹੀ ਅਸੀਂ ਲਾ ਕੇ ਜਾਵਾਂਗੇ, ਵੀ ਸਾਨੂੰ ਜਿੰਨਾ ਮਰਜ਼ੀ ਕਵੇਲਾ ਹੋ ਜੇ। ਤੇ ਬਾਕੀ ਆਂਟੀ ਹਰੇ ਬਹੁਤ ਚੰਗੇ ਆ, ਸਾਨੂੰ ਚੰਗੀ ਹੁਣ ਚਾਹ ਚੂਹ ਪਿਆਉਂਦੇ ਵਧੀਆ, ਓਕੇ ਕੰਮ ਜਮਾ। ਲੈ ਜੀ, ਆਹ ਵਿੱਕੀ ਦਾ ਆ ਗਿਆ ਪ੍ਰਸ਼ਾਦਾ। ਕੱਲ੍ਹ ਵੀ ਸਰੋਂ ਦਾ ਸਾਗ ਤੇ ਅੱਜ ਵੀ ਹੈ ਕਿ ਅੱਜ ਵੀ ਸਰੋਂ ਦਾ ਸਾਗ। ਹਾਂ ਲੈ ਪ੍ਰਸ਼ਾਦਾ ਚੱਕ ਵੀ ਆਪਣਾ। ਲਓ ਜੀ, ਆਹ ਦੰਦ ਨੇ ਕਰਦਾ ਚਾਹ ਤੇ ਉਹ ਪਾਣੀ ਸਾਗ।
ਹੂੰ।
ਚਲੋ ਮਿਲਦੇ ਆ ਫਿਰ ਆਪਾਂ ਰੋਟੀ ਖਾ ਕੇ ਤੁਹਾਨੂੰ, ਠੀਕ ਹੈ ਜੀ? ਓਕੇ ਓਕੇ।
ਚਲ ਠੀਕ ਆ ਜੀ।
ਲਾ ਵੀ ਹੁਣ ਆਪਾਂ ਰੋਟੀ ਖਾਣ ਤੋਂ ਬਾਅਦ ਚੱਲ ਪਏ ਸੀਮੈਂਟ ਲੈਣ, ਤੇ ਵਿਦ ਮਟੀਰੀਅਲ ਦਾ ਕੰਮ ਫਿਰ ਇਹੀ ਹੁੰਦਾ ਬਈ, ਸੀਮੈਂਟ ਆਪ ਨੂੰ ਲੈਣਾ ਪੈਂਦਾ ਹਨਾ, ਹਨਾ ਵਿੱਕੀ?
ਹਾਂ, ਉਹ ਤਾਂ
ਹੁਣ ਬਾਈ ਸਾਨੂੰ ਲੱਭਣੀ ਪਊ ਸੀਮੈਂਟ ਵਾਲੀ ਦੁਕਾਨ ਐ ਵਿੱਕੀ, ਹੁਣ ਲੱਭਣੀ ਪਊ ਸਾਨੂੰ ਸੀਮੈਂਟ ਵਾਲੀ ਦੁਕਾਨ।
ਹਾਂਜੀ।
ਤੇ ਕੇਰਾਂ ਗੱਟਾ ਕੇ ਚੱਕ ਲਵਾਂਗੇ, ਗੱਟਾ ਕੇਰਾਂ ਨਾ ਉੱਥੇ ਦੋ ਘੰਟੇ ਉੱਥੇ ਪਏ ਸੀਗੇ, ਉਹ ਅਸੀਂ ਹੁਣ ਵਰਤ ਲਏ। ਤੇ ਹੁਣ ਲੱਭਦੇ ਆ ਬਈ ਕਿੱਥੇ ਆ ਸੀਮੈਂਟ ਦੀ ਦੁਕਾਨ। ਚਲੋ ਇੱਧਰੋਂ ਵਿੱਕੀ ਆ ਮੇਰੇ ਹਿਸਾਬ ਨਾਲ।
ਮਿੰਟ ਹਾਂ ਹਾਂ, ਇੱਧਰ ਹੀ।
ਇਹ ਆ ਜੀ ਅਸੀਂ ਪਿੰਡ ਰਾਮੇ ਵਾਲੇ ਫਿਰ ਨਹੀਂ ਦੇ ਵੀਰੇ, ਬਾਹਰ ਬਾਹਰ ਪਰਲੇ ਪਾਸੇ ਕਿਤੇ ਹੋਊਗੀ ਮੇਰੇ ਹਿਸਾਬ ਦੇ ਨਾਲ ਹਨਾ।
ਫਿਰਨੀ ਤੇ ਜਾ।
ਚਲੋ ਕੋਈ ਗੱਲ ਨਹੀਂ, ਬਣੇ ਰਹੋ ਵਲੌਗ ਚ, ਮਿਲਦੇ ਆ ਫਿਰ ਆਪਾਂ ਸੀਮੈਂਟ ਵਾਲੀ ਦੁਕਾਨ ਤੇ ਜਾ ਕੇ।
ਤੇ ਵਾਲਾ।
ਲੈ ਵੀ ਆਹ ਲਿਆ ਸਕੂਟਰ ਤੇ ਮਸਾਲਾ, ਮੈਂ ਕਿਹਾ ਲਿਆ ਸਕੂਟਰ ਤੇ ਮਸਾਲਾ ਅਲਟਰਾ ਟਰੈਕ। ਵਿੱਚ ਨਾਂ ਨਹੀਂ ਲੈਣਾ ਹੁੰਦਾ, ਵਿੱਚ ਨਾਂ ਲੈਣਾ ਹੁੰਦਾ, ਮੈਂ ਗਲਤੀ ਕਰਦਾ। ਆਹ ਲਿਆ ਗੱਟਾ, ਹੁਣ ਇਹ ਗੱਟ ਦਾ ਮਾਹੌਲ ਲੱਗ ਜੂ ਹੁਣ ਆਪਣਾ ਹਨਾ। ਚਲੋ ਬਾਕੀ ਤੁਹਾਨੂੰ ਦਿਖਾਉਣਾ ਕਿੰਨੀ ਟਾਈਮ ਲੱਗ ਗਈ ਆਪਣੀ। ਲਓ ਜੀ ਆਹ ਲੱਗ ਗਈ ਟਾਲ ਆਪਣੀ, ਤੇ ਹੁਣ ਲਾਵਾਂਗੇ ਆਪਾਂ ਤੇ ਤੋਂ ਬਾਅਦ ਆਹ। ਚਲੋ ਮਿਲਦੇ ਹਾਂ। ਅੱਜ ਆ ਬਾਈ ਜੀ ਵਲੌਗ ਦਾ ਦੂਸਰਾ ਦਿਨ, ਤੇ ਪਹਿਲੇ ਦਿਨ ਅਸੀਂ ਤੁਹਾਨੂੰ ਪਤਾ ਹੀ ਆ ਕੀ ਕਰ ਲਿਆ ਸੀਗਾ, ਤੇ ਫਿਰ ਸਾਨੂੰ ਹੋ ਗਿਆ ਸੀ ਹਨੇਰਾ। ਤੇ ਅੱਜ ਅਸੀਂ ਨਾ ਜੈਤੋ ਤੋਂ ਲੈ ਕੇ ਆਏ ਡੱਬਾ, ਆਹਾ ਡੱਬਾ ਘਟ ਗਿਆ ਸੀਗਾ, ਤੇ ਅੱਜ ਫਿਰ ਕੰਪਲੀਟ ਹੋ ਜਾਊਗਾ। ਕੱਲ ਫਰਸ਼ ਰਹਿ ਗਈ ਸੀ ਆਪਣੀ, ਤੇ ਤੁਹਾਨੂੰ ਮੈਂ ਦਿਖਾਉਣਾ ਆਪਣਾ ਅੱਜ ਦਾ ਕੰਮ ਕੀ ਰਹਿ ਗਿਆ। ਆਹ ਦੇਖੋ ਅੱਜ ਆਪਣਾ ਸਾਰਾ ਕੰਪਲੀਟ, ਤੇ ਆਹ ਰਹਿ ਗਿਆ ਜਿਹੜਾ ਦੋ ਡੱਬਾ ਟਾਈਲਾਂ ਘਟ ਗਈਆਂ ਸੀਗੀਆਂ, ਉਹ ਆਪਾਂ ਜੈਤੋ ਤੋਂ ਲੈ ਆਏ, ਤੇ ਅੱਜ ਆਪਾਂ ਆਹ ਲਾ ਦੇਣਾ। ਤੇ ਬਾਕੀ ਫਲੋਰ, ਤੇ ਪਹਿਲਾਂ ਸਾਨੂੰ ਉਮੀਦ ਸੀ ਵੀ ਕੱਲ੍ਹ ਨਿਬੜ ਜੂ, ਪਰ ਕੱਲ੍ਹ ਨਹੀਂ ਨਿਬੜਿਆ, ਅੱਜ ਕੰਪਲੀਟ ਹੋ ਜਾਊਗਾ। ਤੇ ਬਣੇ ਰਹੋ ਵਲੋਗ ਦੇ ਵਿੱਚ, ਫਿਰ ਆਪਾਂ ਮਿਲਦੇ ਹਾਂ। ਤੇ ਅੱਜ ਅਸੀਂ ਫਲੋਰ ਕਰਕੇ ਨੱਕੀ ਤੇ ਇੱਥੋਂ ਛੁੱਟੀ ਕਰ ਜਾਣੀ ਆ। ਇਹ ਦੂਜਾ ਦਿਨ, ਕੱਲ੍ਹ ਇਸ ਜਗ੍ਹਾ ਤੇ ਬੈਠਾ ਸੀ ਵਿੱਕੀ, ਤੇ ਅੱਜ ਗੁਰਜੰਟ।
ਖਾ ਲਓ ਜੀ ਰੋਟੀ।
ਅੱਜ ਬਣਾਏ ਨੇ ਆਲੂ ਮਟਰ ਤੇ ਚਾਹ। ਚਲੋ ਦੇਖਦੇ ਹਾਂ, ਕੱਲੀ ਫਰਸ਼ ਰਹਿ ਗਈ ਬਾਕੀ ਆਪਣਾ, ਬਾਕੀ ਕੰਮ ਆਪਣੀ ਰਿਪੋਰਟ ਓਕੇ ਆ। ਲੈ ਵੀ ਆ ਚੱਕ ਦੀ ਫਰਸ਼ ਜਾਂਦੇ ਨਹੀਂ ਹਟਿਆ ਹੈ
ਹੋਰ ਬਈ ਚੱਕ ਦੀ ਚੱਕ ਦੀ ਬਈ।
ਚੱਕ ਤੇ। ਲਓ ਜੀ ਆਹ ਸਾਰਾ ਲਾਤਾ ਵਾਸ਼ਰੂਮ, ਤੇ ਆਹ ਰਹਿ ਗਏ ਚਾਰ ਟੋਟੇ ਸਾਡੇ, ਤੇ ਵਲੌਗ ਦੀ ਸਮਾਪਤੀ ਵੱਲ ਆਪਾਂ ਵੱਧ ਰਹੇ ਹਾਂ ਨਾ।
ਜਮਾਂ ਜੀ।
ਜੈ ਹਨਾ। ਆ ਰਿਹਾ ਜੰਡਰੇ ਫਰਸ਼ ਲਾਤੀ, ਰਹਿ ਗਿਆ ਦੋ ਟੋਟੇ ਲਾਉਣ ਦੇ। ਚੈੱਕ ਤੂੰ ਫੱਟੇ ਢਾਲ ਚੈੱਕ ਕਰੋ ਸਾਡੀ ਕਿੰਨੀ ਇਧਰੋਂ।
ਢਾਲ ਸਹੀ ਹੈ ਜਮਾਂ, ਸਮਾਨ ਚੈੱਕ ਕਰੋ।
ਢਾਲ ਚੈੱਕ ਕਰੋ ਪੂਰੇ ਵਧੀਆ। ਚਲੋ ਆ ਲਾ ਕੇ ਮਿਲਦੇ ਹਾਂ ਤੁਹਾਨੂੰ ਹੁਣ। ਲੈ ਵੀ ਕੰਮ ਕਰਤਾ ਕੰਪਲੀਟ ਤੇ ਆ ਲੱਗਿਆ ਵਾਸ਼ਰੂਮ। ਮਿਲਦੇ ਆ ਫਿਰ ਆਪਾਂ ਤੁਹਾਨੂੰ ਦੂਜੇ ਵਲੌਗ 'ਚ। ਕੰਮ ਸਾਡੇ ਵੱਲੋਂ ਕੰਪਲੀਟ ਆ। ਆਹ ਮਾੜਾ ਮੋਟਾ ਸਾਫ਼ ਕਰਨ ਵਾਲਾ ਹਨਾ, ਇਹ ਹੋ ਜਾਊਗਾ। ਹਾਂ ਲਓ ਜੀ, ਇਹ ਆਪਾਂ ਕਰਿਆ ਸੀ ਵਿਦ ਮਟੀਰੀਅਲ ਕੰਮ। ਬਾਏ ਬਾਏ ਕਰ ਵੀ ਸਾਰਿਆਂ ਨੂੰ।
ਬਾਏ ਬਾਏ ਜੀ।
ਮਿਲਦੇ ਆ ਫਿਰ ਆਪਾਂ ਅਗਲੇ ਵਲੌਗ 'ਚ।
ਹਾਂਜੀ।